ਇਹਨੂੰ ਕਹਿੰਦੇ ਨੇ ਜੀ ਰਫਸ। ਇਹ ਰਫਸ ਹੈ, ਇਹ ਮੋਰੀਆਂ ਨੇ। ਇਹ ਇਹ ਮੋਰੀ, ਇਹ ਚ ਨਾ ਕੋਲਾ ਪੈਂਦਾ। ਆ ਦੇਖ, ਆ ਦੇਖ, ਇਹ ਮੋਰੀ ਛੱਡਦੀ, ਇਹਨਾਂ 'ਚ ਕੋਲਾ ਪਊਗਾ। ਇਹ ਰਫਸ ਪਾਣੀ ਪੈਂਦੀ ਹੈ ਇਹਦੇ। ਇਹ ਉਰੇ ਪਾਓ ਪੈ ਪਾਓ ਪਾਉਣਗੇ ਰਫਸ। ਇਹ ਰਫਸ ਹੈ। ਇੱਧਰ ਭਰਾਈ ਸ਼ੁਰੂ ਹੋਣ ਲੱਗ ਰਹੀ ਹੈ। ਆਹ ਦੇਖ।
ਉਹ ਉਧਰੋਂ ਉਹ ਪਰਲੇ ਕਿਲੇ ਭਰਦੇ ਤੇ ਉਹ ਰੰਗ ਨਹੀਂ ਉਹ ਰਾਫਲ। ਹਾਂ, ਇਹਨੇ ਭਾਈ ਮੇਰੇ ਤਾਂ ਦੇਖਿਆ ਨਹੀਂ ਵੀ ਜੂਸੇ ਨਾਲ ਉਹ ਲੱਗ ਗਿਆ ਜਾ ਕੇ। ਮੇਰੇ ਕਹਿੰਦੀ ਭੇਤੇ ਹੋਣ ਜਾਣ ਜੇ। ਇਹਨੇ ਤਾਂ ਮੇਰੇ ਨਾਲ ਹੀ ਚਾਚੀ ਭਰਤੀ, ਮੈਂ ਤਾਂ ਉਹਨਾਂ ਕਨੀ ਝੱਕੀ ਆ ਕਰਾਂ।
ਐ ਹੁੰਦੀ ਹੈ ਚਨਾਈ ਜੀ ਭਾਂਡੇ 'ਚ ਐ ਹੋ।
ਇਹਨੇ ਨਾਲ ਹੀ ਚਾਚੀ ਭਰਤੀ।
ਕਹਿ ਦਿੰਦੇ ਆ ਜੀ, ਲਪਿਆ ਦਿੰਦੇ ਆ ਜੀ। ਇਹ ਰਸ ਪਈ ਹੈ ਜੀ ਸਾਰੀ।